ਹੋ ਹੋ ਗਿਆ। ਕੋਦੇ ਨਾਲ ਆ ਬੱਟ। ਆਵਾਜ਼। ਬਾਜੀ, ਜਿੰਨਾ ਕੋਟਾਂ ਦੇ ਵਿੱਚ ਦੇ ਬਾਰੇ ਜਾਣਕਾਰੀ ਦਿਓ ਕਰੋ। ਹਾਂਜੀ। 19 ਤਰੀਕ ਸ਼ਾਮ ਨੂੰ ਸਾਨੂੰ ਇੱਕ ਇਤਲਾਹ ਮਿਲੀ ਸੀ ਵੀ ਭੋਗਲਾ ਪਿੰਡ ਦੇ ਵਿੱਚ ਗੋਲੀ ਚੱਲ ਗਈ ਹੈ। ਜਦੋਂ ਅਸੀਂ ਮੌਕੇ ਤੇ ਗਏ ਤਾਂ ਉੱਥੇ ਜਾ ਕੇ ਪਤਾ ਲੱਗਿਆ ਵੀ ਇਹ ਜਿਹੜੀ ਗੋਲੀ ਹੈ ਚਾਰ ਜਾਨਿਆਂ ਦੇ 12 ਬੋਰ ਤੇ ਦੋ ਫਾਇਰ ਵੱਜੇ ਆ ਜਿਹੜਾ ਅਮਰਜੀਤ ਸਿੰਘਾ ਉਹ ਮੌਕੇ ਤੇ ਹੀ ਉਹਦੀ ਡੈਥ ਹੋ ਗਈ ਸੀ ਹਸਪੀਟਲ ਜਾ ਕੇ ਤੇ ਦੂਜੇ ਜਾਨੇ ਪੀਜੀਆਈ ਰੈਫਰ ਹੋ ਗਏ ਸੀ ਇੱਕਦਮ ਬੜਾ ਸੰਸਰੀ ਖੇਦ ਇਹ ਇਨਸੀਡੈਂਟ ਹੋਇਆ ਸੀ ਜਿਹਦੇ ਨਾਲ ਸਾਰੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਫੈਲ ਗਿਆ ਸੀਗਾ ਜੋ ਅਸੀਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਆਈਪੀਐਸ ਵਰਨੁਣ ਸ਼ਰਮਾ ਜੀ ਤੇ ਐਸਪੀ ਡੀ ਸਾਹਿਬ ਸ਼੍ਰੀ ਗੁਰਵੰਸ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਤੇ ਸਾਡੇ ਘਨੌਰ ਦੀ ਟੀਮ ਨੇ ਅਸੀਂ ਸਾਰੀਆਂ ਟੀਮਾਂ ਮਤਲਬ ਵੱਖ-ਵੱਖ ਏਰੀਆ ਚ ਭੇਜਤੀਆਂ ਤੇ ਉਹ ਉਸ ਦੇ ਨਾਲ ਹੀ ਜਿਹੜਾ ਇਹਨਾਂ ਦੋਸ਼ੀਆਂ ਦੇ ਖਿਲਾਫ ਦੋ ਦੋਸ਼ੀਆਂ ਦੇ ਅਮਰਿੰਦਰ ਸਿੰਘ ਤੇ ਇਹਦੀ ਘਰ ਵਾਲੀ ਦਲਜੀਤ ਕੌਰ ਦੇ ਖਿਲਾਫ ਐਫਆਈਆ ਨੰਬਰ 41 ਅੰਡਰ ਸੈਕਸ਼ਨ 103 ਬੀ ਐਨਐਸ 25 27 54 9 ਦੇ ਤਹਿਤ ਐਫਆਈਆਰ ਦਰਜ ਕਰਕੇ ਅਸੀਂ 24 ਘੰਟਿਆਂ ਦੇ ਵਿੱਚ ਵਿੱਚ ਦੋਨੇ ਦੋਸ਼ੀ ਜਿਹੜੇ ਮੌਕੇ ਤੋਂ ਫਰਾਰ ਹੋ ਗਏ ਸੀਗੇ ਉਹ ਫੜ ਲਏ ਤੇ ਦਰਾਨੇ ਰਿਮਾਂਡ ਉਹਨਾਂ ਤੋਂ ਜਿਹੜੀ ਵਰਤੀ ਹੋਈ 12 ਬੋਰ ਸੀ ਉਹ ਵੀ ਰਿਕਵਰ ਕਰਾ ਲਈ ਗੰ ਤੇ ਨਾਲ ਹੀ ਜਿਹੜੇ ਖੋਲ ਵੀ ਰਿਕਵਰ ਕਰਾ ਲਏ ਤੇ ਇਹ ਇਹ ਕਿਹੜੀ ਗੰਡਿਆ ਐਸ ਐਚਓ ਨੇ ਤੇ ਟੀਮ ਨੇ ਮਤਲਬ ਬੜਾ ਅੱਛੀ ਤਰ੍ਹਾਂ ਫੌਰਨ ਕੰਮ ਕਰਕੇ ਬੜਾ ਵਧੀਆ ਕੰਮ ਕੀਤਾ ਸਰ ਜਿਹੜੀ ਇਹ ਇੰਨੀ ਗੋਲੀ ਚੱਲੀ ਕਿਉਂ ਕੀ ਕਾਰਨ ਬਣਿਆ ਸਰ ਇਹ ਕਾਰਨ ਜੀ ਇਹਨਾਂ ਦਾ ਬਾਕੀ ਦਾ ਇਹ ਤਫਤੀਸ਼ ਜਾਰੀ ਹੈ ਰਿਮਾਂਡ ਤੇ ਨੇ ਪਰ ਜੋ ਹੁਣ ਤੱਕ ਦੀ ਗੱਲ ਪਤਾ ਲੱਗੀ ਆ ਇਹ ਕੋਈ ਉਥੇ ਗਲੀ ਦੇ ਵਿੱਚ ਕੋਈ ਪਾਣੀ ਪੂਣੀ ਦਾ ਰੌਲਾ ਸੀਗਾ ਕੋਈ ਟੋਇਆ ਪੁੱਟਿਆ ਹੋਇਆ ਸੀਗਾ ਉਹਦੇ ਵਿੱਚ ਥੋੜੀ ਥੋੜੀ ਵਾਦੀ ਵਾਦੀ ਜ਼ਿਆਦਾ ਵੱਧ ਗਈ ਸੀ ਤੇ ਇਹਨਾਂ ਨੇ ਅਮਰਿੰਦਰ ਸਿੰਘ ਉਹਨਾਂ ਨੇ ਤੈਸ਼ ਛਾ ਕੇ ਉਥੇ ਫਾਇਰ ਕਰਤੇ ਦੋ ਕਿ ਅਮਰਿੰਦਰ ਸਿੰਘ ਦੇ ਜਿਹੜੇ ਕੋਈ ਮਿਸਿਸ ਦਾ ਵੀ ਰੋਲ ਸੀ ਜਿਹੜਾ ਹਾਂਜੀ ਇਹ ਇਕੱਠੇ ਹੀ ਸੀਗੇ ਜੀ ਇਹਨਾਂ ਦਾ ਵੀ ਨਾਮ ਵਿੱਚ ਹੈ ਮਿਸਿਸ ਦਾ ਵੀ ਰੋਲ ਸੀ ਇਹ ਦੋਨੇ ਹੀ ਸੀਗੇ ਇਹ ਦੋਨਾਂ ਦੇ ਕਾਰਵਾਈ ਕੀਤੀ ਆ ਉਹਨੇ 12 ਬੋਰੇ ਨੂੰ ਫੜਾਈ ਆ ਇਹਨੇ ਫਾਇਰ ਕੀਤਾ ਜੀ ਮੈਂ ਜਲਦੀ ਤੈਸ ਦੇ ਵਿੱਚ ਆ ਗਏ ਹੈ ਜੇ ਤਰੂਣ ਦਾ ਰਿਜ਼ਲਟ ਕਿੰਨਾ ਮਾੜਾ ਪਿਆ ਇਹ ਮਾੜਾ ਹੀ ਹੈ ਜੀ ਰਿਜ਼ਲਟ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਵੀ ਇਹ ਛੋਟੀਆਂ-ਛੋਟੀਆਂ ਲੜਾਈਆਂ ਨੂੰ ਇਹਨਾਂ ਨਹੀਂ ਵਧਾਉਣਾ ਚਾਹੀਦਾ ਇਹ ਦੇਖੋ ਇਹ ਕਿੰਨੀ ਛੋਟੀ ਜਿਹੀ ਲੜਾਈ ਸੀ ਇਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਗਵਾਂਡੀ ਜਿਹੜੀ ਆਮ ਗਵਾਂਡੀ ਦੀ ਲੜਾਈ ਹੁੰਦੀ ਹੈ ਤੇ ਇਹਨਾਂ ਨੇ ਜਿਹੜਾ ਇਹਨਾਂ ਕੋਲੇ ਵੈਪਨ ਸੀ 12 ਬੋਰ ਲਾਇਸੈਂਸੀ ਵੈਪਨ ਸੀ ਇਹ ਸਿਕਿਉਰਟੀ ਗਾਰਡ ਲੱਗਿਆ ਹੋਇਆ ਸੀ ਐਚਡੀ ਐਫਸੀ ਬੈਂਕ ਤੇ ਅਮਰਿੰਦਰ ਸਿੰਘ ਜਿਹੜਾ ਦੋਸ਼ੀ ਹੈ ਇਹਨੇ ਮਤਲਬ ਬਿਨਾਂ ਕੁਝ ਦੇਖਦੇ ਹੋਏ ਦੋ ਫਾਇਰ ਸਿੱਧੇ ਉਹਨਾਂ ਦੇ ਮਾਰੇ ਉਹਨਾਂ ਦੀ ਵੀ ਹਾਲਤ ਗੰਭੀਰ ਆ ਪਰ ਹੁਣ ਆਊਟ ਆਫ ਡੇਂਜਰ ਦੇ ਉਦੋਂ ਦੇ ਪੀਜੀਏ ਦਾਖਲ ਨੇ ਤਿੰਨ ਜਾਨੇ ਇੱਕ ਅਮਰਜੀਤ ਦੀ ਕੁੜੀ ਆ 22 ਸਾਲ ਦੀ ਕੁਸ਼ਪ੍ਰੀਤ ਕੌਰ ਤੇ ਹਰਜੋਤ ਸਿੰਘ ਤੇ ਜਗਦੀਪ ਸਿੰਘ ਦੋ ਜਾਨੇ ਹੋਰ ਨੇ ਇਹ ਛੋਟੀ ਜੀ ਲੜਾਈ ਜਿਹੜੀ ਆ ਇੰਨਾ ਖੂਨੀ ਨਾਲੇ ਦੋਨੇ ਪਰਿਵਾਰ ਹੀ ਖਤਮ ਹੋ ਗਏ ਇਹ ਸੇਜ ਦੀ ਸਰਕਾਰੀ ਟੁੱਟੀ ਹੋਈ ਜਗਲੀਆਂ ਚ ਲੱਗਦੀਆਂ ਸਰ ਹਾਂਜੀ ਟੁੱਟੀ ਨਹੀਂ ਜੀ ਕੋਈ ਟੋਆ ਟੂਆ ਸੀਗਾ ਟੁੱਟੀ ਦਾ ਤਾਂ ਕੋਈ ਰੌਲਾ ਸੀਗਾ ਟੋਆ ਸੀ ਸਰਕਾਰੀ ਟੋਆ ਸੀ ਦਾ ਇਹ ਜੇ ਤਫਤੀਸ਼ ਹੈ ਜੀ ਸਰਕਾਰੀ ਦਾ ਕੰਮ ਕਰਕੇ ਚਲੇ ਜਾਂਦੇ ਆ ਬਾਅਦ ਚ ਐਵੇਂ ਗਲੀ ਨਾਲੀਆਂ ਦੇ ਛੋਟੇ ਛੋਟੇ ਰੋਲੇ ਆ ਉਹਦੇ ਕਰਕੇ ਨੀ ਗਲਾਈ ਘਟਾਈ ਵੱਧ ਗਈ। ਇਹ ਕਹਿਣਾ ਚਾਹੁੰਦੇ ਆ ਸਰ ਜੀ ਹੋਰ ਜਿਹੜੇ ਟੈਕ ਚ ਆ ਜਾਂਦੇ ਆ ਨੌਜਵਾਨ ਵਗੈਰਾ। ਮੈਂ ਜੀ ਇਹਦੇ ਚ ਇਹੀ ਕਹਿਣਾ ਚਾਹੁੰਦਾ ਵੀ ਇਹ ਮਾੜਾ ਮੋਟਾ ਇੰਨਾ ਗਰਮੀ ਚ ਨਹੀਂ ਆਉਣਾ ਚਾਹੀਦਾ ਇਹ ਵੀ ਦੇਖੋ ਪਰਿਵਾਰ ਮਤਲਬ ਜਿਨ੍ਹਾਂ ਦਾ ਮਰਿਆ ਪਰਿਵਾਰ ਉਹਨਾਂ ਦੇ ਵੀ ਚਾਰ ਜੀ ਮਤਲਬ ਜ਼ਖਮੀ ਹੋ ਗਏ ਤਿੰਨ ਜੀ ਜ਼ਖਮੀ ਹੋ ਗਏ ਇੱਕ ਦੀ ਡੈਥ ਹੋ ਗਈ ਸਾਰਾ ਪਰਿਵਾਰ ਉਹਨਾਂ ਦਾ ਰੁਲ ਗਿਆ ਇਹ ਵੀ ਅਸੀਂ ਫੜ ਲਏ ਇਹਨਾਂ ਦੇ ਖਿਲਾਫ 302 ਦਾ ਪਰਚਾ ਦਰਜ ਹੋ ਗਿਆ। ਤੇ ਇਹ ਦੋਨੇ ਪਰਿਵਾਰ ਹੀ ਖਤਮ ਹੋ ਗਏ ਜੀ ਤੇ ਇਹ ਜਿਹੜੀਆਂ ਛੋਟੀਆਂ ਛੋਟੇ ਲੜਾਈਆਂ ਇਹਦੇ ਤੇ ਇੰਨਾ ਨਹੀਂ ਬਤਾਉਣਾ ਚਾਹੀਦਾ ਕਿ ਕਈ ਵਾਰੀ ਕੋਈ ਮਤਲਬ ਵੱਡਾ ਨੁਕਸਾਨ ਹੋ ਜਾਂਦਾ ਇਹ ਤੋਂ ਵੱਡਾ ਤਾਂ ਹੋਰ ਕੀ ਨੁਕਸਾਨ ਹੋਏਗਾ